ਵੀ ਜਿਹੜਾ ਇਸ ਤਰ੍ਹਾਂ ਦਾ ਢੀਠਪਣਾ ਉਹ ਨਹੀਂ ਹੋਣਾ ਚਾਹੀਦਾ ਇਨਸਾਨੀਅਤ ਦੇ ਵਿੱਚ। ਇਹਨਾਂ ਦੇ ਵਿੱਚ ਮਨੁੱਖਤਾ ਦਾ ਤੇ ਇਨਸਾਨੀਅਤ ਦਾ ਕੋਈ ਪਿਆਰ ਨਹੀਂ। ਇਹ ਗਿਰਝਾਂ ਨੇ, ਸਰਕਾਰੀ ਗਿਰਝਾਂ ਨੇ, ਥੋੜਾ ਜਿਹੜਾ ਮਾਸ ਨੂੰ ਨੋਚ ਨੋਚ ਕੇ ਖਾ ਰਹੀਆਂ ਨੇ। ਮੈਨੂੰ ਨਹੀਂ ਲੱਗਦਾ ਕਿ ਜਿਹੜੀ ਤੁਹਾਡੀ ਉਮਰ ਆ, ਤੁਸੀਂ ਆਪਣੀ ਉਮਰ ਤੋਂ ਪੰਦਰਾਂ ਤੇ ਵੀਹ ਸਾਲ ਵੱਡੇ ਲੱਗਦੇ ਹੋ, ਕਿਉਂਕਿ ਤੁਹਾਨੂੰ ਜਿਹੜੀ ਸਾਨੂੰ ਸਰਕਾਰੀ ਅੰਕੜਿਆਂ ਦੇ ਅਨੁਸਾਰ ਤੁਹਾਨੂੰ ਖੁਰਾਕ ਮਿਲਣੀ ਚਾਹੀਦੀ ਆ, ਨਹੀਂ ਮਿਲਦੀ। ਤੁਹਾਨੂੰ ਉਸ ਤਰ੍ਹਾਂ ਦਾ ਵਾਤਾਵਰਨ ਨਹੀਂ ਮਿਲ ਰਿਹਾ, ਘਰਾਂ ਦੇ ਵਿੱਚ ਸਹੂਲਤਾਂ ਨਹੀਂ ਮਿਲ ਰਹੀਆਂ ਤੇ ਉਹ
ਬੱਚਿਆਂ ਨੂੰ ਭੁੱਖੇ ਮਾਰਨ ਵਾਲਿਓ, ਤੁਹਾਡਾ ਕੱਖ ਨਾ ਰਹੇ, ਕੱਖ ਨਾ ਰਹੇ, ਕੱਖ ਨਾ ਰਹੇ। ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੀਵਰੇਜ ਦੀ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੱਲ ਨਹੀਂ ਕਰਦੇ, ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹੱਕ ਲਵਾਂਗੇ ਏਕੇ ਨਾਲ, ਲੋੜ ਪਈ ਤਾਂ ਜੁੱਤੀ ਨਾਲ। ਹੱਕ ਲਵਾਂਗੇ ਏਕੇ ਨਾਲ, ਲੋੜ ਪਈ ਤਾਂ ਜੁੱਤੀ ਨਾਲ। ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਸੀਵਰੇਜ ਦਾ ਪ੍ਰਬੰਧਕੀ ਢਾਂਚਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੂਰੀ ਦਾ ਸੀਵਰੇਜ ਦਾ ਪ੍ਰਬੰਧਕੀ ਢਾਂਚਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੂਰੀ ਦਾ ਸੀਵਰੇਜ ਦਾ ਪ੍ਰਬੰਧਕੀ ਢਾਂਚਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਤਨਖਾਹਾਂ ਨਹੀਂ ਦਿੰਦੇ, ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਤਨਖਾਹਾਂ ਨਹੀਂ ਦਿੰਦੇ, ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੱਚੇ ਭੁੱਖੇ ਮਾਰਦੇ, ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੱਚੇ ਭੁੱਖੇ ਮਾਰਦੇ, ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੂਰੀ ਦਾ ਸੀਵਰੇਜ ਢਾਂਚਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੂਰੀ ਦਾ ਸੀਵਰੇਜ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੀਵਰੇਜ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਜਿੰਦਾਬਾਦ, ਜਿੰਦਾਬਾਦ। ਸੀਵਰੇਜ ਦੇ ਅਧਿਕਾਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਤਨਖਾਹਾਂ ਨਹੀਂ ਦਿੰਦੇ, ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੁਲਾਜ਼ਮ ਏਕਤਾ ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ, ਹਾਏ ਹਾਏ। ਤਨਖਾਹਾਂ ਨਹੀਂ ਦਿੰਦੇ, ਹਾਏ ਹਾਏ, ਹਾਏ ਹਾਏ, ਹਾਏ ਹਾਏ। ਸੀਵਰੇਜ ਦਾ ਪ੍ਰਬੰਧਕੀ ਢਾਂਚਾ ਹਾਏ ਹਾਏ, ਹਾਏ ਹਾਏ, ਹਾਏ ਹਾਏ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੀਵਰੇਜ ਦਾ ਪ੍ਰਬੰਧਕੀ ਢਾਂਚਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੀਵਰੇਜ ਦੀ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਤਨਖਾਹਾਂ ਨਹੀਂ ਦਿੰਦੇ, ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਾਰੇ ਲਾਉਂਦੇ, ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੰਗਾਂ ਨਹੀਂ ਮੰਨਦੇ, ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੀਵਰੇਜ ਦਾ ਪ੍ਰਬੰਧਕੀ ਢਾਂਚਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੀਵਰੇਜ ਦਾ ਮਾੜਾ ਪ੍ਰਬੰਧ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕੀ ਮਾਮਲਾ ਕੀ ਹੈ, ਕਿਉਂ ਖੜੇ ਹੋ?
ਮੈਂ ਟਰਾਂਸਪੋਰਟ ਯੂਨੀਅਨ ਦਾ ਡਿਸਟ੍ਰਿਕਟ ਦਾ ਪ੍ਰੈਜ਼ੀਡੈਂਟ ਹਾਂ, ਵਾਈਸ ਪ੍ਰੈਜ਼ੀਡੈਂਟ ਪੰਜਾਬ। ਅੱਜ ਦਾ ਜਿਹੜਾ ਇੱਥੇ ਦੀ ਸਮੱਸਿਆ ਹੈ, ਜਿਹੜੇ ਕਰਮਚਾਰੀ ਇੱਥੇ ਸੀਵਰੇਜ ਦੇ ਕਰਮਚਾਰੀ ਹੈ, ਇਹ ਲੰਮੇ ਸਮੇਂ ਤੋਂ ਇਹ ਮਹਿਕਮੇ ਦੇ ਵਿੱਚ ਕੰਮ ਕਰਦੇ ਆ ਆਊਟਸੋਰਸਿੰਗ ਦੇ। ਇਹਨਾਂ ਨੂੰ ਇਸੇ ਤਰ੍ਹਾਂ ਹਰ ਮਹੀਨੇ ਜਾਣੀ ਹੈਰਾਨ ਕੀਤਾ ਜਾਂਦਾ। ਹੁਣ ਪਿਛਲੇ ਦੋ ਮਹੀਨਿਆਂ ਤੋਂ ਵੀ ਇਹਨਾਂ ਦੀ ਸੈਲਰੀ ਨਹੀਂ ਪਾਈ ਹੈਗੀ। ਇਹਦੇ ਸੰਬੰਧ ਦੇ ਵਿੱਚ ਅਸੀਂ ਅਧਿਕਾਰੀਆਂ ਨੂੰ ਤਕਰੀਬਨ ਇੱਕ ਸਾਲ ਤੋਂ ਲਿਖਤੀ ਤੌਰ ਤੇ ਦੇ ਰਹੇ ਹਾਂ, ਇਹਨਾਂ ਦੇ ਧਿਆਨ 'ਚ ਲਿਆ ਰਹੇ ਹਾਂ। ਮੀਟਿੰਗਾਂ ਵੀ ਸਾਡੀਆਂ ਹੋਈਆਂ, ਉਹ ਮੀਟਿੰਗਾਂ ਦੇ ਵਿੱਚ ਵੀ ਇਹ ਸਾਰਾ ਕੁਝ ਮੰਨ ਜਾਂਦੇ ਆ ਤੇ ਬਾਹਰ ਜਦੋਂ ਆਉਂਦੇ ਆ ਉਹ ਸਾਰਾ ਉੱਥੇ ਦਾ ਉੱਥੇ ਹੀ, ਪਨਾਲਾ ਉੱਥੇ ਦਾ ਉੱਥੇ ਹੀ ਆ, ਕੋਈ ਮੰਗ ਵੀ ਸਾਡੀ ਪੂਰੀ ਨਹੀਂ ਕਰਦੇ। ਹੁਣ ਵੀ ਅਸੀਂ ਇਹਨਾਂ ਨਾਲ ਇੱਕ ਘੰਟਾ ਪਹਿਲਾਂ ਮੀਟਿੰਗ ਕਰਕੇ ਹਟੇ ਹਾਂ। ਮੀਟਿੰਗ ਦੇ ਵਿੱਚ ਸਾਡੇ ਕੱਖ ਨਹੀਂ ਇਹਨਾਂ ਨੇ ਪੱਲੇ ਪਾਇਆ। ਉਲਟਾ ਜਿਹੜਾ ਇੱਥੇ ਦੀ ਕੰਪਨੀ ਹੈਗੀ, ਉਹ ਕਹਿੰਦੇ ਵੀ ਸਾਨੂੰ ਇਹ ਪੈਸੇ ਨਹੀਂ ਪਾ ਰਹੇ। ਐਸਡੀਓ ਸਾਹਿਬ ਕਹਿੰਦੇ ਅਸੀਂ ਪੈਸੇ ਪਾ ਰਹੇ ਹਾਂ ਅਠਾਰਾਂ ਲੱਖ ਰੁਪਈਆ। ਇਹ ਕਹਿੰਦੇ ਵੀ ਅਸੀਂ ਇੱਕ ਮਹੀਨੇ ਦੀ ਤਨਖਾਹ ਤੁਹਾਨੂੰ ਦੇਵਾਂਗੇ, ਇੱਕ ਮਹੀਨਾ ਫੇਰ ਲਮਕਾਵਾਂਗੇ ਤੁਹਾਨੂੰ। ਇਸ ਕਰਕੇ ਅਸੀਂ ਜਿਹੜਾ ਸਾਡਾ ਇਹ ਕਰਮਚਾਰੀ ਨੇ, ਇਹ ਕਰਮਚਾਰੀਆਂ ਦਾ ਜਾਣੀ ਬਹੁਤ ਭੁੱਖਮਰੀ ਵਾਲੀ ਗੱਲ ਹੋ ਰਹੀ ਹੈਗੀ, ਕਿਉਂਕਿ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ। ਗਰਮੀ ਦੇ ਕਾਰਨ ਹਰ ਇੱਕ ਪ੍ਰੋਬਲਮ ਹੈ ਜਿਹੜੀ ਵੱਧਦੀ ਜਾ ਰਹੀ ਹੈ। ਹਰ ਸਮੇਂ ਪੈਸੇ ਦੀ ਲੋੜ ਹੈਗੀ, ਇਸ ਕਰਕੇ ਸੈਲਰੀ ਇਹਨਾਂ ਨੂੰ ਦੇ ਨਹੀਂ ਰਹੀ। ਇਸ ਕਰਕੇ ਸਾਨੂੰ ਮਜਬੂਰਨ ਇੱਥੇ ਧਰਨਾ ਜਿਹੜਾ ਦੇਣਾ ਪਿਆ ਇਹਨਾਂ ਦੇ ਖਿਲਾਫ। ਅਗਰ ਜੇ ਸਾਡੀਆਂ ਮੰਗਾਂ ਨਹੀਂ ਇਹ ਪੂਰੀਆਂ ਕਰਦੇ, ਸਮੇਂ ਸਿਰ ਤਨਖਾਹ ਨਹੀਂ ਦਿੰਦੇ, ਤਾਂ ਫਿਰ ਇਹ ਇਹ ਲਗਾਤਾਰ ਹੀ ਲੰਮਿਆ ਸਮੇਂ ਚੱਲੂਗਾ ਜਿੰਨਾ ਚਿਰ ਸਾਡਾ ਇਹਨਾਂ ਨਾਲ ਕੋਈ ਨਿਪਟਾਰਾ ਨਹੀਂ ਹੁੰਦਾ। ਮੰਗ।
ਕੀ ਮਾਮਲਾ ਕੀ ਆ? ਤੁਸੀਂ ਇੱਥੇ ਕਿੱਥੇ ਬੈਠੇ ਹੋ? ਕੀ ਮਾ
ਸਾਡਾ ਜਿਹੜਾ ਮਾਮਲਾ ਜੀ, ਇਹ ਸੀਵਰੇਜ ਮੰਡਲ ਧੂਰੀ ਦੇ ਦਫ਼ਤਰ ਅਸੀਂ ਅੱਜ ਇਕੱਠੇ ਹੋਏ ਹਾਂ। ਸਾਡਾ ਅੱਜ ਦਾ ਜਿਹੜਾ ਮੀਟਿੰਗ ਦਾ ਜ਼ਬਾਨੀ ਤੌਰ ਤੇ ਤੈਅ ਹੋਇਆ ਸੀਗਾ, ਕਿਉਂਕਿ ਸਾਡੀਆਂ ਪਿਛਲੀਆਂ ਪਿਛਲੇ ਇੱਕ ਸਾਲ ਤੋਂ ਲਗਾਤਾਰ ਅਸੀਂ ਮੰਗ ਪੱਤਰ ਸੀਵਰੇਜ ਬੋਰਡ ਦੇ ਜਿਹੜੇ ਕਾਰਜਕਾਰੀ ਇੰਜੀਨੀਅਰ ਨੇ ਆਹ ਨੇ ਕਾਰਜਕਾਰੀ ਇੰਜੀਨੀਅਰ ਐਸ ਐਸ ਢਿੱਲੋਂ, ਉਹਨਾਂ ਨਾਲ ਲਗਾਤਾਰ ਸਾਡੀਆਂ ਦਸ ਨੌਂ ਮੀਟਿੰਗਾਂ ਜਿਹੜੀਆਂ ਹੋ ਚੁੱਕੀਆਂ ਨੇ। ਮੀਟਿੰਗਾਂ ਦੀਆਂ ਪ੍ਰੋਸੀਡਿੰਗਾਂ ਵੀ ਜਾਰੀ ਕੀਤੀਆਂ ਨੇ। ਉਹਦੇ ਵਿੱਚ ਸਾਡੀਆਂ ਜਿਹੜੀਆਂ ਦਸ ਬਾਰਾਂ ਮੰਗਾਂ ਨੇ, ਉਹਦੇ ਵਿੱਚ ਬਾਉਂਸ ਦੀ ਮੰਗ, ਈਐਸਆਈ ਦੇ ਕਾਰਨ ਆਪਰੇਸ਼ਨ ਕਰਨਾ ਜਿਹੜੀ ਨੇ, ਉਹਦੀ ਜਿਹੜੀ ਸਟੇਟ ਦੀ ਜਾਏ, ਸੀਵਰੇਜ ਬੋਰਡ ਦੇ ਮੈਨੂਅਲ ਦੇ ਮੁਤਾਬਕ ਜੋ ਇੱਥੇ ਹੋਰ ਵੀ ਹੋਇਆ ਨਾ ਵੀ ਉਹਦੇ ਮੁਤਾਬਕ ਹੋਰ ਤਾਂ ਕੰਮ ਦਾ ਬੋਝ ਆ ਉਹ ਘਟ ਸਕੇ।
ਇਹਨਾਂ ਦਾ ਕਹਿਣਾ ਹੈ।
ਨਾਮ ਹੈ ਜੀ?
ਮੇਰਾ ਨਾਮ ਸੁਖਜਿੰਦਰ ਸਿੰਘ ਹੈ ਜੀ।
ਅੱਜ ਤੁਹਾਡੇ ਖਿਲਾਫ ਸੀਵਰਮੈਨਾਂ ਨੇ ਧਰਨਾ ਲਗਾਇਆ ਗਿਆ, ਕੀ ਕਾਰਨ ਹੈ ਜੀ?
ਸੀਵਰਮੈਨਾਂ ਨੂੰ ਅਪ੍ਰੈਲ ਦੀ ਤਨਖਾਹ ਮਈ ਦੇ ਵਿੱਚ ਦੇਣੀ ਸੀਗੀ ਜੀ, ਉਹ ਮਈ ਦੇ ਵਿੱਚ ਦੇ ਨਹੀਂ ਪਾਏ, ਅਜੇ ਤੱਕ ਡਿਲੇ ਹੈ ਜੀ। ਅਤੇ ਮਈ ਦੀ ਵੀ ਸੈਲਰੀ ਅੱਗੋਂ ਟਾਈਮ ਆ ਗਿਆ ਦੇਣ ਦਾ, ਅਤੇ ਉਹ ਉਹ ਵੀ ਇਹਨਾਂ ਦੀ ਮੰਗ ਆ ਵੀ ਦੋ ਮਹੀਨਿਆਂ ਦੀ ਇਕੱਠੀ ਤਨਖਾਹ ਦਿੱਤੀ ਜਾਵੇ। ਉਹਦੇ ਵਾਸਤੇ ਹੈੱਡ ਆਫਿਸ 'ਚ ਗੱਲ ਚੱਲ ਰਹੀ ਹੈ, ਕਰਵਾ ਰਹੇ ਹਾਂ ਜੀ ਇਹਨਾਂ ਦਾ ਮਸਲਾ ਹੱਲ। ਇਸ ਵਾਰ ਦਿੱਕਤ ਆਈ ਹੈ ਥੋੜ੍ਹੀ ਕੈਸ਼ ਫਲੋ ਕਰਕੇ, ਬਾਕੀ ਡਿਪਾਰਟਮੈਂਟ ਨਾਲ ਵੀ ਗੱਲ ਚੱਲ ਰਹੀ ਹੈ ਜੀ। ਅੱਜ ਸ਼ਾਮ ਤੱਕ ਇਹਦਾ ਸਮਾਧਾਨ ਕਰ ਲਿਆ ਜਾਊਗਾ ਜੀ।
ਅਹ ਕਿ ਸੀਵਰਮੈਨ ਜੇਕਰ ਪੱਕੇ ਤੌਰ ਤੇ ਹੜਤਾਲ ਕਰਦੇ, ਸ਼ਹਿਰ ਵਾਸੀਆਂ ਨੂੰ ਵੱਡੀ ਦਿੱਕਤ ਆਊਗੀ, ਤਾਂ ਉਹਦਾ ਜ਼ਿੰਮੇਵਾਰ ਕੌਣ ਹੋਵੇਗਾ ਜੀ?
ਨਹੀਂ, ਪੱਕੇ ਤੌਰ 'ਤੇ ਅਸੀਂ ਇਹੀ ਰਿਕੁਐਸਟ ਕਰਾਂਗੇ ਜੀ, ਅੱਜ ਇਹਨਾਂ ਨੂੰ ਵਿਸ਼ਵਾਸ ਦਵਾ ਕੇ ਹੀ ਇਹਨਾਂ ਨੂੰ ਕੰਮ 'ਤੇ ਭੇਜਾਂਗੇ ਜੀ। ਇਸੇ ਕਰਕੇ ਹੀ ਬੈਠੇ ਹੋਏ ਹਾਂ। ਅੱਜ ਇਸ ਚੀਜ਼ ਦਾ ਹੱਲ ਕਰ ਲਿਆ ਜਾਊਗਾ ਜੀ ਸ਼ਾਮ ਤੱਕ।
ਕਿੰਨੇ ਸੀਵਰਮੈਨ ਨੇ ਜਿਨ੍ਹਾਂ ਦੀ ਤਨਖਾਹ ਰੁਕੀ ਹੋਈ ਹੈਗੀ?
ਇੱਥੇ ਗਿਆਰਾਂ ਸੀਵਰਮੈਨ ਆ ਜੀ, ਬਾਕੀ ਕੁਛ ਪੰਪ ਆਪਰੇਟਰ ਹੈ ਜੀ ਜਿਹੜੇ ਟਿਊਬਵੈੱਲ ਵਗੈਰਾ ਚਲਾਉਂਦੇ ਆ ਜੀ, ਉਹਨਾਂ ਸਾਰਿਆਂ ਦੀ ਸੈਲਰੀ ਡਿਲੇ ਆ। ਸੀਵਰਮੈਨਾਂ ਦੀ ਸੈਲਰੀ ਅਪ੍ਰੈਲ ਮਹੀਨੇ ਦੀ ਪੰਜ ਕੁ ਬੰਦਿਆਂ ਦੀ ਹੋ ਗਈ ਸੀਗੀ, ਕੁਛ ਬੰਦਿਆਂ ਦੀ ਰਹਿੰਦੀ ਹੈ ਜੀ, ਉਹ ਅੱਜ ਸ਼ਾਮ ਤੱਕ ਸੌਰਟ ਆਊਟ ਹੋ ਜਾਊਗਾ ਜੀ।
ਕੀ ਮਸਲੇ ਨੇ ਮੇਨ?
ਇਹਨਾਂ ਵੱਲੋਂ ਸਰ ਇੱਕ ਤਾਂ ਤਨਖਾਹ ਨਹੀਂ ਦਿੱਤੀ ਜਾ ਰਹੀ ਜੀ। ਤਨਖਾਹ ਕਰਕੇ ਅੱਜ ਉਹ ਬੰਦੇ ਮਤਲਬ ਅੱਤ ਦੀ ਗਰਮੀ ਦੇ ਵਿੱਚ ਬਾਹਰ ਸਾਡੇ ਸਾਡੇ ਖਿਲਾਫ ਧਰਨੇ ਤੇ ਬੈਠ ਗਏ ਜੀ। ਤੇ ਇਹਨਾਂ ਵੱਲੋਂ ਅਸੀਂ ਬੇਨਤੀ ਕਰ ਰਹੇ ਹਾਂ ਸ਼ਾਹਪੁਰ ਜੀ ਪਾਲਨ ਜੀ ਕੰਪਨੀ ਨੂੰ, ਮੈਂ ਬੁਲਾ ਕੇ ਵੀ ਇਹਨੂੰ ਬੇਨਤੀ ਕਰ ਰਿਹਾ ਵੀ ਸਾਡੀ ਇਹਨਾਂ ਦੀ ਤਨਖਾਹ ਦੇ ਦੇਵੋ ਤਾਂ ਕਿ ਸ਼ਹਿਰ ਦੇ ਵਿੱਚ ਸਾਲਾਨਾ ਦੇਖਭਾਲ ਦੇ ਕੰਮ ਵੀ ਇਫੈਕਟ ਨਾ ਹੋਣ ਤੇ ਲੋਕਾਂ ਨੂੰ ਅਸੀਂ ਨਿਰਵਿਘਨ ਸੁਵਿਧਾਵਾਂ ਵੀ ਉਪਲਬਧ ਕਰ ਸਕੀਏ, ਕਿਉਂਕਿ ਜੇ ਇਹ ਧਰਨੇ ਤੇ ਬੈਠੇ ਰਹੇ ਜੀ, ਇਹ ਕਿਤੇ ਨਾ ਕਿਤੇ ਪੂਰੇ ਸ਼ਹਿਰ ਦੇ ਵਿੱਚ ਕੰਪਲਿਕੇਸ਼ਨ ਕ੍ਰੀਏਟ ਹੋ ਸਕਦੀ ਹੈ ਜੀ। ਹੁਣ ਮੈਂ ਇਹਨਾਂ ਨੂੰ ਤਾਂ ਹੀ ਬੁਲਾ ਰੱਖਿਆ ਅੱਜ ਵੀ ਤਾਂ ਕਿ ਇਹ ਹੁਣ ਇਹਨਾਂ ਨੂੰ ਸ- ਆਪਣੀ ਤਨਖਾਹ ਦੇ ਕੇ ਦੇ ਕੇ ਜੀ ਇਹਨਾਂ ਨੂੰ ਕੰਮਾਂ ਤੇ ਭੇਜਣ ਜੀ, ਤਾਂ ਕਿ ਲੋਕਾਂ ਨੂੰ ਟਾਈਮ ਸਿਰ ਪਾਣੀ ਤੇ ਸੀਵਰ ਦੀ ਸੁਵਿਧਾ ਮੁਹੱਈਆ ਕਰਾਈ ਜਾਵੇ।
ਸਰ, ਧੂਰੀ ਕਿੰਨੇ ਸੀਵਰਮੈਨ ਨੇ ਜਿਨ੍ਹਾਂ ਦੀ ਤਨਖਾਹ ਰੁਕੀ ਹੋਈ ਹੈ?
ਧੂਰੀ ਸਰ ਗਿਆਰਾਂ ਸੀਵਰ।
ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਪਰਮਿੰਦਰ ਸਿੰਘ ਹੈ।
ਅੱਜ ਜਿਹੜਾ ਸੀਵਰਮੈਨਾਂ ਨੇ ਗੇਟ ਘੇਰਿਆ ਗਿਆ, ਕੀ ਮਸਲਾ ਜੀ?
ਇਹ ਸਰ ਸਾਡੀ ਕੰਪਨੀ ਹੈ, ਸ਼ਾਹਪੁਰ ਜੀ ਪਾਲਨ ਜੀ ਕੰਪਨੀ ਹੈ ਜੀ। ਇਹਨਾਂ ਵੱਲੋਂ ਇਹਨਾਂ ਨੂੰ ਕੰਪਨੀ ਨੇ ਵੱਲੋਂ ਤਨਖਾਹ ਨਹੀਂ ਦਿੱਤੀ ਗਈ, ਉਸ ਚੀਜ਼ ਕਰਕੇ ਇਹਨਾਂ ਨੇ ਧਰਨਾ ਲਗਾਇਆ ਹੈ। ਕੰਪਨੀ
ਸਰ, ਕਿੰਨੇ ਮਹੀਨੇ ਤਨਖਾਹ ਅੜੀ ਹੋਈ ਹੈ ਤੇ ਕੀ ਮਸਲੇ ਨੇ ਇਹਨਾਂ ਦੇ ਮੇਨ?
ਕੰਪਨੀ ਦੇ ਮੁਲਾਜ਼ਮ ਇਸ ਲਈ ਮੈਂ ਬੁਲਾਏ ਹੋਏ ਨੇ ਸਰ, ਇਹਨਾਂ ਵੱਲੋਂ ਦੋ ਮਹੀਨੇ ਦੀ ਤਨਖਾਹ ਨਹੀਂ ਦਿੱਤੀ ਗਈ।